ਚਾਈਨਾ ਡੋਰ ਦੀ ਵਿਕਰੀ ਤੇ ਨਕੇਲ ਕੱਸਣ ਨੂੰ ਲੈ ਕੇ ਆ ਵੇਖੋ ਕਿਵੇਂ ਪੁਲਿਸ ਵਾਲਾ ਹੀ ਭੇਸ ਬਦਲ ਕੇ ਪਹੁੰਚ ਜਾਂਦਾ ਹੈ ਤੇ ਮੌਕੇ ਤੇ ਹੀ ਚਾਈਨਾ ਡੋਰ ਵੇਚਣ ਵਾਲੇ ਦੁਕਾਨਦਾਰ ਤੇ ਧਾਵਾ ਬੋਲ ਦਿੱਤਾ ਗਿਆ। ਤਾਂ ਬਟਾਲਾ ਦੇ ਟ੍ਰੈਫਿਕ ਪੁਲਿਸ ਇੰਚਾਰਜ ਸੁਰਿੰਦਰ ਸਿੰਘ, ਜੋ ਕਿ ਭੇਸ ਬਦਲ ਕੇ ਸ਼ਰੇਆਮ ਆਪਣੀ ਦੁਕਾਨ ਤੇ ਚਾਈਨਾ ਡੋਰ ਵੇਚ ਰਹੇ ਇਸ ਦੁਕਾਨਦਾਰ ਨੂੰ ਕਾਬੂ ਕਰ ਲੈਂਦੇ ਨੇ। ਤਾਂ ਦੱਸਿਆ ਜਾ ਰਿਹਾ ਹੈ ਕਿ ਇਹ ਟ੍ਰੈਫਿਕ ਪੁਲਿਸ ਮੁਲਾਜ਼ਮ ਆਪਣੀ ਵਰਦੀ ਦੇ ਉੱਪਰ ਕਾਲੀ ਚਾਦਰ ਲਪੇਟ ਕੇ ਦੁਕਾਨ ਦੇ ਵਿੱਚ ਦਾਖਲ ਹੁੰਦੇ ਨੇ। ਸ਼ਰੇਆਮ ਚਾਈਨਾ ਡੋਰ ਦੀ ਵਿਕਰੀ ਹੋ ਰਹੀ ਸੀ ਤਾਂ ਦੋਵਾਂ ਪਿਓ ਪੁੱਤ ਨੂੰ ਇੱਥੇ ਦਬੋਚ ਲਿਆ ਗਿਆ, ਜਿਸ ਮਗਰੋਂ ਦੁਕਾਨ ਦੇ ਵਿੱਚ ਹੰਗਾਮਾ ਹੋ ਜਾਂਦਾ ਹੈ। ਟ੍ਰੈਫਿਕ ਪੁਲਿਸ ਇੰਚਾਰਜ ਨੇ ਪਹਿਲਾਂ ਗੱਟੂ ਕਬਜ਼ੇ 'ਚ ਲਏ ਨੇ, ਫਿਰ ਪਿਓ ਪੁੱਤ ਨੂੰ ਕਬਜ਼ੇ 'ਚ ਲਿਆ ਤੇ ਐਸਐਚਓ ਸਿਟੀ ਨੂੰ ਬੁਲਾ ਕੇ ਉਹਨਾਂ ਹਵਾਲੇ ਕਰ ਦਿੱਤਾ ਹੈ। ਤਾਂ ਐਸਐਚਓ ਸਿਟੀ ਦਾ ਇਹ ਕਹਿਣਾ ਹੈ ਕਿ ਬੇਸ਼ੱਕ ਇਹਨਾਂ ਕੋਲੋਂ ਘੱਟ ਮਾਤਰਾ ਦੇ ਵਿੱਚ ਗੱਟੂ ਬਰਾਮਦ ਹੋਏ ਨੇ, ਪਰ ਉਮੀਦ ਹੈ ਕਿ ਜਿਸ ਹੋਲਸੇਲਰ ਦੇ ਕੋਲੋਂ ਇਹ ਗੱਟੂ ਖਰੀਦਦੇ ਸਨ, ਉਸ ਕੋਲੋਂ ਵੱਡੀ ਮਾਤਰਾ ਦੇ ਵਿੱਚ ਚਾਈਨਾ ਡੋਰ ਦੀ ਬਰਾਮਦਗੀ ਹੋ ਸਕਦੀ ਹੈ। ਤਾਂ ਅਜਿਹੇ ਆਪਰੇਸ਼ਨ ਜਾਰੀ ਰਹਿਣਗੇ। ਚਾਈਨਾ ਡੋਰ ਦੀ ਵੱਡੀ ਮਾਤਰਾ ਦੇ ਵਿੱਚ ਰਿਕਵਰੀ ਦੀ ਵੀ ਇੱਥੇ ਸੰਭਾਵਨਾ ਹੈ। ਤਾਂ ਦੇਖ ਲਓ, ਚਾਈਨਾ ਡੋਰ ਜਿਹੜੀ ਉਹ ਸ਼ਰੇਆਮ ਵਿਕ ਰਹੀ ਹੈ ਤੇ ਇਸੇ ਵਿਚਾਲੇ ਹੁਣ ਪੁਲਿਸ ਵਾਲੇ ਵੀ ਵੱਖੋ ਵੱਖਰੇ ਤਰੀਕਿਆਂ ਦੇ ਨਾਲ ਇਹਨਾਂ ਸ਼ਾਤਰ ਚਾਈਨਾ ਡੋਰ ਵੇਚਣ ਵਾਲਿਆਂ ਤੇ ਸ਼ਿਕੰਜਾ ਕੱਸ ਰਹੇ ਨੇ, ਜਿੱਥੇ ਭੇਸ ਬਦਲ ਕੇ ਇਹ ਪੁਲਿਸ ਵਾਲਾ ਚਾਈਨਾ ਡੋਰ ਵੇਚਣ ਵਾਲੇ ਦੀ ਦੁਕਾਨ ਤੇ ਪਹੁੰਚ ਗਿਆ ਤੇ ਉਕਤ ਦੁਕਾਨਦਾਰ ਨੂੰ ਦਬੋਚ ਲਿਆ ਜਾਂਦਾ ਹੈ।
ਇਹ ਕੰਮ ਨਹੀਂ ਕਰਨਾ। ਨਵਾਂ ਪਾ ਲੈਣਾ। ਮੈਂ ਤੈਨੂੰ ਕਹਿਣਾ ਵੀ ਜਿੱਥੋਂ ਲੈ ਕੇ ਆਇਆ ਗਲੀ 'ਚ ਮੇਰੇ ਬੰਦੇ ਉੱਥੇ ਵੀ ਖਲੋਤੇ ਆ। ਮੇਰੇ ਬਾਊ ਜੀ ਗੱਲ ਨਾ ਵੇਖੋ, ਮੈਂ ਤੁਹਾਡੇ ਅੱਗੇ ਅਪੀਲ ਕਰਨਾ ਵੀ ਕਿਰਪਾ ਕਰਕੇ ਮੇਰੇ ਸਾਥ ਦਿਓ, ਨਹੀਂ ਤੇ ਫਿਰ ਕੰਮ ਵੱਡਾ ਵੱਡਾ ਹੋ ਜਾਣਾ ਜੀ।
ਮੇਰੀ ਇੱਕ ਬੇਨਤੀ ਸੁਣਦੇ ਪਏ ਤੁਸੀਂ ਵੈਸੇ?
ਮੈਂ ਤੁਹਾਡੀ ਬੇਨਤੀ ਤੁਹਾਨੂੰ ਤਾਂ ਮੈਂ ਦੱਸ ਦਿੰਦਾ, ਰੌਲਾ ਪਾਉਣ ਡਿਆ ਵੀ ਨਾ ਵੇਚੋ।
ਅਸੀਂ ਤੇ ਵੇਚਦੇ ਹੀ ਨਹੀਂ ਹੈਗੇ।
ਤੁਸੀਂ ਤਾਂ ਵੇਚਦੇ ਰੱਜ ਕੇ। ਸਪੀਕਰ, ਮੇਰੀ ਗੱਲ ਸੁਣ ਲੈ ਹੁਣ।
ਮੇਰੀ ਉਮਰ ਵੱਡੀ ਦੇਖੋ।
ਮੇਰੇ ਨਾਲ ਆ, ਚੁੱਪ।
ਮੇਰੀ ਉਮਰ ਵੱਡੀ ਹੈ ਨਾ।
ਤੇਰੀ ਵੱਡੀ ਨਹੀਂ। ਹੱਥ ਜੋੜਨੇ ਪੈਣੇ, ਗਲਤ ਕੰਮ ਕਰੋਗੇ ਹੱਥ ਜੋੜਨੇ ਪੈਣੇ।
ਜੇ ਅਸੀਂ ਗਲਤੀ ਕਰ ਲਈ ਹੈ ਨਾ, ਤੇ ਦੇਖੋ।
ਬੀਬੀ, ਐਸਐਸਪੀ ਸਾਹਿਬ ਨੇ ਮੀਡੀਆ ਨਾਲ ਭੇਜਿਆ, ਸਾਰੀਆਂ ਗੱਲਾਂ ਲਾਈਵ ਹੋ ਕੇ। ਕਪਤਾਨ ਸਾਹਿਬ ਦਾ ਹੁਕਮ ਹੈ, ਲੋਕਾਂ ਦੇ ਬੱਚੇ ਮਰਨੇ, ਤੁਸੀਂ ਥੋੜੇ ਥੋੜੇ ਫਾਇਦਿਆਂ ਲਈ ਡਏ ਹੋ। ਦੇਖੋ।
ਭਾਜੀ, ਜੇ ਗਲਤੀ ਹੋ ਗਈ ਹੈ।
ਮਹਾਰਾਜ, ਇਹ ਤੁਸੀਂ ਜਨਤਾ ਕੋਲੋਂ ਮੰਗਿਓ, ਸਾਡੇ ਕੋਲ ਕਾਹਦੀ? ਉਹਨਾਂ ਦੇ ਬੱਚੇ ਸਾਰਿਆਂ ਦੇ ਤੁਰੇ ਫਿਰਦੇ ਆ। ਤੁਹਾਡਾ ਮੈਂ ਕੱਢ ਜਲੂਸ ਦੇਣਾ।
ਰਾਜੀ, ਮੇਰੀਆਂ ਦੁਕਾਨਾਂ ਵੇਖ ਲਓ। ਉਹ ਅੱਗੇ ਜਿਹੜਾ ਠੀਕ ਨਹੀਂ ਹੈਗਾ, ਤੁਸੀਂ ਉਹਨੂੰ
ਮੈਂ ਵੀ ਉਹ ਮੈਨੂੰ ਸਵੇਰੇ ਕਹਿ ਗਿਆ ਸੀ, ਮੈਨੂੰ ਸਵੇਰੇ ਕਹਿ ਗਿਆ ਸੀ, ਮੈਂ ਉਹਦੇ ਕੋਲੋਂ
ਬਾਹਰ ਹੋਣਾ ਤਾਂ ਬਾਹਰ ਹੋ ਜਾਓ।
ਨਹੀਂ, ਮੈਂ ਬਾਹਰ ਨਹੀਂ ਹੋਣਾ, ਮੈਂ ਤਾਂ ਦੁਕਾਨ ਤੇ ਹੀ ਆ ਭਰਾ, ਮੈਂ ਤੇ ਇਹੀ
ਬੀਬੀ ਜੋ ਹੋਣਾ ਨਾ।
ਉਹਨੂੰ ਕਿਦਾਂ ਕੁਝ ਨਿਗਾਹ ਹੋਣਾ, ਪਰ ਜਦੋਂ ਆਪਾਂ ਨਿੱਕੇ ਨਿੱਕੇ ਫਾਇਦਿਆਂ ਲਈ ਆਹ ਜਾਨਵਰ ਮਰਨ ਡਏ ਨੇ, ਲੋਕਾਂ ਦੇ ਬੱਚੇ ਮਰਨ ਡਏ ਨੇ, ਤੇ ਤੁਸੀਂ ਇਹ ਥੋੜਾ ਜਿਹਾ ਬਾਬਾ ਜੀ, ਮੈਨੂੰ 15 ਦਿਨ ਤੁਹਾਡੇ ਤੇ ਨਿਗਾਹ ਰੱਖਿਆ, 15 ਦਿਨ, ਔਰ ਤੁਸੀਂ ਰੱਜ ਕੇ ਚਾਈਨਾ ਡੋਰ ਵੇਚਣ ਡਏ ਹੋ 15 ਦਿਨ।
ਅਸੀਂ ਆਪ ਹੀ ਸਕਦੇ ਭਾਜੀ, ਅਸੀਂ ਨਹੀਂ ਵੇਚਣ ਦੇ ਆ ਜੀ। ਭਗਤ ਜੀ, ਭਰਾ ਜੀ, ਮੈਂ ਤਾਂ ਅੱਜ ਤੱਕ ਤੋਲਾ ਨਹੀਂ ਵੇਚੀ।
ਤੁਸੀਂ ਮੈਂ ਤੁਹਾਡੀ ਮੈਂ ਤੇਰਾ ਸਭ ਕੁਝ ਸਬੂਤ।
ਤੁਸੀਂ ਆਪਣੇ ਬੰਦੇ ਅੱਗੇ ਤੋਂ ਫੜ ਕੇ ਲਿਆਂਦੇ ਜੇ ਹੁਣ ਮੈਂ
ਕੋਈ ਗੱਲ ਕੋਈ ਗੱਲ
ਫੜ ਕੇ ਮੈਂ ਇਹ ਨਾ ਕਵਾਂਗੇ ਉਹ ਵੀ ਅਸੀਂ ਮੰਨ ਲਿਆ ਜੇ ਗਲਤੀ ਹੋ ਗਈ।
ਮਾਫ ਤੇ ਰੱਬ ਵੀ ਕਰੂਗਾ। ਪੈਸਿਆਂ ਦੀ ਫੋਟੋ।
ਪਰ ਉਹ ਗਾਂਹ ਚਲੇ ਗਏ ਤੇ ਮੈਂ ਹੁਣ ਕੀ ਕਰਾਂ?
ਗਾਂਹ ਚੱਲ ਗਏ ਨੇ ਤੇ ਫਿਰ ਗਾਂਹ ਦੱਸੋ ਜਿਹਦੇ ਕੋਲ ਗਏ ਨੇ। ਆ ਆ ਆ ਆ ਆ ਗਏ।
ਮੈਂ ਤਾਂ ਤੁਹਾਨੂੰ ਦੂਰ ਹੀ ਦੂਰ ਹੀ ਮੈਂ ਕਹਿੰਦਾ ਤੁਹਾਨੂੰ ਕਿਹੜਾ
5 ਮਿੰਟਾਂ 'ਚ ਤੂੰ ਗਿਆ ਤੇ 5 ਮਿੰਟਾਂ 'ਚ ਆ ਗਿਆ। ਨਹੀਂ ਬੀਬੀ, ਉਹ ਜਿਹੜੇ ਸਾਡੇ ਪੈਸੇ ਨੇ, ਸਾਡੇ ਉਹ ਅਫਸਰਾਂ ਦੇ, ਅਸੀਂ ਵਾਪਸ ਕਰਨੇ ਆ। ਉਹ ਦੋ ਛੱਡੋ ਗੱਲ। 552। ਬਾਬਾ ਜੀ, ਜਿਹੜੇ ਪੈਸੇ ਸਾਡੇ ਦੇ ਦਿਓ ਤੇ ਅਸੀਂ ਜਾਈਏ, ਅਸੀਂ ਤੁਹਾਡੀ ਜਾਨ ਛੱਡੀਏ। ਦੇਖੋ, ਛੁੱਟਣਾ ਉਤਰਾ ਹੀ।
ਉਧਰੋਂ ਜਲਦੀ ਜਲਦੀ।
ਹੁਣ ਮੁੰਡੇ ਦੀ ਪਛਾਣ ਹੀ ਮੈਨੂੰ ਕਿਹੜਾ ਜੀ, ਮੈਨੂੰ ਦੱਸੋ ਭਾਜੀ ਤੁਸੀਂ।
ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਅੱਜ ਸਵੇਰ ਤੋਂ ਹੀ ਜਿਹੜੀ ਇਹ ਡਰਾਈਵ ਚਾਈਨਾ ਡੋਰ ਦੇ ਅਗੇਂਸਟ ਚਲਾਈ ਜਾ ਰਹੀ ਆ। ਇਹਦੇ ਵਿੱਚ ਸਵੇਰੇ ਵੀ ਕਾਫੀ ਰੇਡ ਕੀਤੇ ਗਏ ਸਾਰੇ ਸ਼ਹਿਰ ਦੇ ਵਿੱਚ। ਹੁਣ ਫੇਰ ਦੁਬਾਰਾ ਸੇਖੜੀਆਂ ਮਹੱਲੇ ਰੇਡ ਕੀਤਾ ਗਿਆ, ਜਿੱਥੋਂ ਤਿੰਨ ਗੱਟੂ ਬਰਾਮਦ ਹੋਏ ਆ ਰਮੇਸ਼ ਗੁੱਡੀਆਂ ਵਾਲੇ ਕੋਲ।
ਕੀ ਕਾਰਵਾਈ ਕੀਤੀ ਜਾਵੇ?
ਜੋ ਬਣਦੀ ਕਾਰਵਾਈ ਅਮਲ 'ਚ ਹੁਣੇ ਲਿਆਂਦੀ ਜਾਵੇ।
ਇਹ 'ਚ ਕੋਈ ਹੋਲਸੇਲਰ ਵੀ ਸ਼ਾਇਦ ਕਾਬੂ ਆਉਣਗੇ?
ਇਹਦੇ ਵਿੱਚ ਅਜੇ ਤੱਕ ਕੋਈ ਗੱਲ ਨਹੀਂ ਸਾਹਮਣੇ ਆਈ, ਇਹਨਾਂ ਨੇ ਕਿੱਥੋਂ ਖਰੀਦ ਕੀਤਾ ਆ, ਕਿੱਥੋਂ ਲੈ ਕੇ ਆਏ ਨੇ। ਉਹਦੇ ਬਾਰੇ ਫਿਰ ਜੋ ਵੀ ਗੱਲ ਸਾਹਮਣੇ ਆਉਂਦੀ ਆ, ਆਪ ਜੀ ਨੂੰ ਦੱਸ ਦਿੱਤਾ ਜਾਏਗਾ।